11 ਫਰਵਰੀ ਕਹਿੰਦੇ ਪੰਜਾਬ Kabaddi ਚੈਂਪੀਅਨਸ਼ਿਪ ਬਾਗੜੀਆਂ ਦੇ ਵਿੱਚ ਹੋਣੀ ਆ ਮੇਰੇ ਮਿੱਤਰੋ। ਆ ਜੁੜੀਏ ਅੱਜ ਦੇ ਫਾਈਨਲ ਨਾਲ। ਲੋਪੋ ਵਾਲਿਆ ਯਾਰਾ ਪਹਿਲੀ ਰੇਡ।
ਮੇਰੇ ਵੀਰੋ, ਬੂਰੀਆ ਆ ਗਿਆ, ਬੂਰੀਆ ਆ ਗਿਆ, ਹਰਿਆਣੇ ਕਾ ਛੋਰਾ ਹੈ, ਦੁਨੀਆ ਦਾ ਟੌਪਰ ਬਣਿਆ ਹੋਇਆ ਹੈ। ਅੱਜ ਦੇ ਟਾਈਮ ਦੇ ਵਿੱਚ ਵੱਡਾ ਨਾਂ ਹੈ ਮਾਲੇ ਵਾਲਾ ਕਾਲਾ ਤਿਆਰ। ਜੱਫਿਆਂ ਵਾਲੀ ਮਸ਼ੀਨ, ਜੱਫਿਆਂ ਵਾਲੀ ਮਸ਼ੀਨ, ਜੱਫਿਆਂ ਵਾਲੀ ਮਸ਼ੀਨ ਚੱਕ। ਉਹ ਟਰੋਲੀ ਵਾਲੇ ਵਧੀਆ ਲੱਗਿਆ, ਓਕੇ ਹੈ। ਮੇਜਰ ਲੀਗ ਵਾਲੇ ਪਹਿਲੇ ਦਿਨ ਹੀ ਲਾ ਗਏ ਕੋਕੇ ਹੈ ਔਰ ਰਿਪੋਰਟਾਂ ਓਕੇ ਹੈ। ਸਾਹਮਣੇ Kabaddi ਪੈ ਗਈ ਬੁੱਟੇ ਬਾਈ, ਹੁਣ ਕਰਦੇ ਗੱਲ।
ਆਹ ਮੁੰਡੇ ਨੇ ਕਹਿੰਦੇ ਸਿਰਾ ਕਰਵਾਇਆ, ਆਹ ਮੁੰਡੇ ਨੇ ਸਿਰਾ ਕਰਵਾਇਆ, ਆਹ ਸਨੀ ਨੇ ਅੱਜ ਸਿਰਾ
ਸਿਰਾ ਸਿਰਾ। ਡਰੋਲੀ ਕਹਿੰਦੇ ਸਿਰਾ ਹੋਇਆ ਪਿਆ, ਧੂੜ ਆ ਰਿਹਾ, ਜੁਰਮਾਨਾ ਹੋ ਗਿਆ। ਆਓ ਸਾਹਮਣੇ ਇਸ ਵੇਲੇ Kabaddi ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਇਸ ਵੇਲੇ ਕਹਿੰਦੇ ਤਲਪਣ ਪਿੰਡ ਹੈ, ਬੂਟੇ ਨੇ ਕਹਿੰਦੇ ਪੱਗੇ ਪਿੰਡ ਵਾਲੇ ਮੰਗੀ ਦੇ ਨਾਲ ਤਕੜੀ Kabaddi ਖੇਡੀ ਹੈ। ਔਰ ਵੇਖਦਾ ਵੀ ਇਸ ਵੇਲੇ ਪਿੰਟਾ ਤਲਬਣ ਵਾਲਾ ਹੈ, ਔਰ ਵੇਖਦਾ ਇੱਕ ਕੰਨੀ ਤੇ ਸੋਨੀ, ਏ ਫੂਲਾ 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 ਫੂਲਾ
ਫੂਲਾ, ਹੱਲਾ ਗੁੱਲਾ ਟਰੋਲੀ ਵਾਲੇ। ਆਓ ਲਲਕਾਰੇ ਚੀਕਾਂ, ਆ ਦੁਨੀਆ ਆਨੰਦ ਮਾਰ ਰਹੀ ਆ ਮੇਰੇ ਮਿੱਤਰੋ। ਆ ਟਰੋਲੀ ਭਾਈ ਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਸੀਪਾ ਚੂੜ ਚੱਕਿਆ ਜਸਵਿੰਦਰ ਸੰਧੂ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਨਵ ਚੀਮੇ ਵਾਲੇ ਦੀ Kabaddi ਪੈ ਰਹੀ ਹੈ NRI Nakodar ਦੇ ਵਿਹੜੇ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਮਾਲੇ ਵਾਲਿਆ ਦੁਨੀਆ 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 ਦੁਨੀਆ, ਸਿਰਾ ਸਿਰਾ
ਸਿਰਾ ਸਿਰਾ। ਉਹ ਟਰੋਲੀ ਕੀ ਹੋਈ ਜਾਂਦਾ?
ਆਓ ਸਿਰਾ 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 ਐਂਡ ਅੱਤ। ਆਓ
ਉਹ ਟਰੋਲੀ ਕੀ ਹੋਈ ਜਾਂਦਾ?
ਓ ਸਿਰਾ ਸਿਰਾ, ਮਾਲੇ ਵਾਲਾ ਸਿਰਾ ਕਰਾ ਗਿਆ, ਮਾਲੇ ਵਾਲਾ ਡੈਡੀ ਬਾਈ ਸਿਰਾ ਕਰਾ ਗਿਆ। ਇਹ ਮੇਜਰ ਲੀਗ ਫੈਡਰੇਸ਼ਨ ਦਾ ਫਾਈਨਲ ਕਾ ਮੇਰੇ ਮਿੱਤਰੋ। 29 ਤਰੀਕ ਨੂੰ ਕੈਰੋਂ ਦੇ ਵਿੱਚ ਪਟਾਕੇ ਪੈਣੇ ਆ, 24 ਨੂੰ ਦਿਨੇਸ਼ ਕਾਂ ਕਹਿੰਦਾ ਭਿੰਡਰਾਂ ਦੇ ਵਿੱਚ। ਅੱਜ ਮੇਲਾ ਵੱਡਾ। ਲੋਪੋੜਿਆ ਚੱਕ ਮਾਈਕ ਕਰ ਦਿਓ ਗੱਲ।
ਜਿਹੜਾ ਇੱਕ ਵਾਰੀ ਚਲਿਆ ਜਾਂਦਾ ਉਹ ਜਾਂਦਾ ਹੈ ਮੁੜ ਮੁੜ ਕੇ। 16 ਤਰੀਕ ਨੂੰ ਟੋਨੀ ਸੰਧੂ ਕਹਿੰਦਾ ਮੇਲਾ ਕਰਾਉਣਾ ਹੈ ਰੁੜ ਕੇ। ਸਾਹੋ ਕੇ ਵਾਲਾ ਆਓ ਵੇਖਦਾ ਕਿ ਇੱਥੇ ਹੋਣ ਸਲਾਮਾ ਜੁਰਤਾਂ ਨੂੰ ਕਦਰ ਨਾ ਪੈਂਦੀ, ਜੰਮਦੀ ਏ ਕੁੜੀਏ ਨੀ ਮਿੱਟੀ ਮਾਲਵੇ ਦੀ।
ਬੰਦੇ
ਅੱਤ ਕਰਾਉਣੇ ਜਾਂਦੀ,
ਬੰਦੇ ਅੱਤ ਕਰਾਉਣੇ ਜਾਂਦੀ ਐ। ਉਧਰ ਮਿੱਠੂ ਬਰਾੜ ਸਰਪੰਚ ਚੰਦਰਮਾ ਮੇਰੇ ਮਿੱਤਰੋ, Kabaddi ਦਾ ਵੱਡਾ ਪ੍ਰਮੋਟਰ ਹੈ, ਉਹਦਾ ਵੀ ਧੰਨਵਾਦ ਕਰਦੇ ਆ। ਇਹ ਸੁਲਤਾਨ, ਸੁਲਤਾਨ ਦੁਨੀਆ ਦੇ ਮੇਲਿਆਂ ਦੀ ਸ਼ਾਨ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਕਾਲਾ
ਉਹ ਢੋਲੀ ਕੀ ਹੋਈ ਜਾਂਦਾ?
ਓਏ ਅੱਜ ਦੇ ਮੇਲੇ ਤੇ ਮਾਲੇ ਵਾਲੇ ਕਾਲੇ ਨੇ ਸੁਲਤਾਨ ਡੱਕਤਾ।